ਤੁਸੀਂ ਇਹ ਮੇਰਾ ਭਰਾ ਦੇਖੋ ਬਾਈ, ਇੱਥੇ ਤਾਂ ਇਹਨੇ ਟੋਪਾ ਲਿਆ ਹੋਇਆ ਤੇ ਇੱਥੇ ਦੇਖੋ ਲੁੱਕ।
ਸਿਰਾ।
ਹੂੰ।
ਇਹ ਕਿਹੜਾ? ਅੱਛਾ ਪ੍ਰੀਤ ਪਹਿਲੇ ਦੱਸਣਗੇ, ਕਿਹੜੇ ਆਰਟਿਸਟ ਵਰਗਾ ਲੱਗ ਰਿਹਾ ਦੱਸ, ਕਿਹੜੇ ਐਕਟਰ ਵਰਗਾ, ਕਿਹੜੇ ਸਿੰਗਰ ਵਰਗਾ?
ਆ ਲੱਗ ਰਿਹਾ ਬਈ ਹਸਤਿੰਦਰ ਵਰਗਾ ਲੱਗ ਰਿਹਾ ਬੰਦਾ।
ਹਸਤਿੰਦਰ ਵਰਗਾ, ਕੀ ਬਾਤ ਹੈ। ਤੇ ਹਸਤਿੰਦਰ ਵੀਰੇ ਲਾਈਕ ਜ਼ਰੂਰ ਕਰ ਦਿਓ ਯਾਰ, ਤੁਹਾਡੇ ਬਹੁਤ ਵੱਡੇ ਫੈਨ ਨੇ ਯਾਰ ਦੋਨੇ ਮੁੰਡੇ, ਮੈਂ ਵੀ ਵਿੱਚੇ ਆ ਵੀਰੇ, ਉਦੋਂ ਗੱਲਾਂ ਹੋਰ ਸੀ।
ਕੀ ਬਾਤ ਹੈ,
ਤੇ ਦੀਪ ਚੌਧਰੀ ਮੇਰਾ ਭਰਾ ਨੇ ਵਾਅਦਾ ਕੀਤਾ ਹੈ ਕਿ ਪਾਰਟੀ ਦੇਵਾਂਗੇ, ਜੇ ਇਹਨੇ ਪਾਰਟੀ ਨਾ ਦਿੱਤੀ ਤਾਂ ਆਪਾਂ ਤੁਹਾਨੂੰ ਦੱਸਾਂਗੇ, ਫਿਰ ਤੁਸੀਂ ਆਪਣੇ ਹਿਸਾਬ ਨਾਲ ਹੈਂਡਲ ਕਰਨਾ।
ਆਹ ਹਸਤਿੰਦਰ ਕੇ ਦੋ ਬੋਲ।
ਹੂੰ ਹੋ ਮੋਢਿਆਂ ਤੇ ਕਾਲਜੀ ਦੇ ਪਾਉਂਦਾ ਬੋਲੀਆਂ, ਬੀਬਾ ਦਿਲਕਾਰ ਜੀ ਦੀ ਸ਼ਾਇਰੀ ਬਣਦੀ। ਹੋ ਗਿਣਤੀ ਦੇ ਦਿਨ ਉਹ ਜੇ ਹੁੰਦੇ ਜੱਗ ਤੇ, ਅੰਤ ਨੂੰ ਤਰੱਕੀ ਜੀ ਦੀ ਵੈਰੀ ਬਣਦੀ। ਹੋ ਮਰਦ ਮਸ਼ੂਕਾਂ ਵਾਂਗੂ ਮੌਤ ਡੀਕਦਾ, ਖੋਰੇ ਕਦੋਂ ਖੜਕਾਊ ਦਰਵਾਜ਼ਾ ਮਿੱਠੀਏ। ਚੋਬਰ ਦੇ ਚਿਹਰੇ ਉੱਤੇ ਨੂਰ ਦੱਸਦਾ ਨੀ ਇਹਦਾ ਉੱਠੂਗਾ ਜਵਾਨੀ 'ਚ ਜਨਾਜ਼ਾ ਮਿੱਠੀਏ। ਚੋਬਰ ਦੇ ਚਿਹਰੇ ਉੱਤੇ ਨੂਰ ਦੱਸਦਾ ਨੀ ਇਹਦਾ ਉੱਠੂਗਾ ਜਵਾਨੀ 'ਚ ਜਨਾਜ਼ਾ ਮਿੱਠੀਏ।
ਵਾਹ ਵਾਹ, ਕੀ ਬਾਤ ਹੈ ਬਾਈ, ਬਹੁਤ
ਹੇ ਸਤਿ ਸ੍ਰੀ ਅਕਾਲ ਦੋਸਤੋ, ਅਸਲਾਮ ਅਲੈਕਮ, ਰਾਮ ਰਾਮ ਜੀ, ਕੀ ਹਾਲ ਚਾਲ ਹੈ ਸਭ ਦਾ? I hope ਕਿ ਤੁਸੀਂ ਸਾਰੇ ਬਹੁਤ ਜ਼ਿਆਦਾ ਵਧੀਆ ਹੋਵੋਗੇ, ਠੀਕ ਹੈ ਨਾ?
ਸਾਰੇ ਵਧੀਆ ਹੋਵੋਗੇ।
ਤੇ ਦੋਸਤੋ ਅੱਜ ਹੈ ਲਾਸਟ ਦਸੰਬਰ, ਸੌਰੀ ਇਕੱਤੀ ਦਸੰਬਰ, ਯਾਨੀ ਕਿ ਲਾਸਟ ਦਿਨ ਹੈ ਦਸੰਬਰ ਦਾ ਦੋ ਹਜ਼ਾਰ ਚੌਵੀ ਦਾ।
ਠੰਡ ਬਹੁਤ ਹੋਈ ਹੋਈ ਅੱਜ।
ਠੰਡ ਬਹੁਤ ਹੈ ਤੇ ਸਾਰਾ ਕੁਝ ਬੰਦ ਹੋਇਆ ਪਿਆ ਠੰਡ 'ਚ, ਤੇ ਬਹੁਤ ਵਧੀਆ ਲੱਗ ਰਿਹਾ। ਅੱਜ ਮੈਂ ਆਪਣੇ ਭਰਾਵਾਂ ਨਾਲ ਆਇਆ, ਦੀਪ ਚੌਧਰੀ ਨਾਲ, ਤੇ ਇੱਧਰ ਬੈਠੇ ਨੇ ਪ੍ਰੀਤ ਮਾਇਰਾ ਜੀ, ਸ਼ਾਇਰ, ਅਫੀਸ਼ੀਅਲ ਸ਼ਾਇਰ, ਜਾਨੀ ਨੂੰ ਟੱਕਰ ਦੇਣਗੇ ਆਉਣ ਵਾਲੇ ਸਮੇਂ 'ਚ। ਤੇ ਤੇ ਅੱਜ ਕੋਈ ਸ਼ਾਇਰੀ ਸੁਣਾਉਣਗੇ।
ਅੱਜ ਕੋਈ ਸ਼ਾਇਰੀ ਸੁਣਾਉਣਗੇ ਪ੍ਰੀਤ ਮਹਿਰਾ।
ਤੇ ਦੀਪ ਚੌਧਰੀ ਜੀ ਤੁਸੀਂ ਦੋ ਚਾਰ ਗੱਲਾਂ ਹੀ ਸੁਣਾ ਦਿਓ ਪਹਿਲਾਂ, ਫਿਰ ਆਪਾਂ ਸ਼ਾਇਰੀ ਤੇ ਪਹੁੰਚਦੇ ਹਾਂ।
ਇੱਕ ਤਾਂ ਠੰਡ ਬਹੁਤ ਹੈ ਅੱਜ।
ਓਕੇ ਜੀ,
ਠੰਡ 'ਚ ਤੁਹਾਡੀ ਆਡੀਅੰਸ ਨੂੰ ਮੈਂ ਕਹਿਣਾ ਚਾਹੁੰਦਾ ਕਿ ਹਿੰਦੀ ਮੈਂ ਬੋਲਣਾ ਪੰਜਾਬੀ 'ਚ ਹਨਾ, ਵੀ ਠੰਡ 'ਚ ਦੇਖ ਕੇ ਮਤਲਬ ਮੋਟੇ ਕੱਪੜੇ ਪਾ ਕੇ ਬਾਹਰ ਨਿਕਲੋ ਹਨਾ, ਕਿਉਂਕਿ ਠੰਡ ਲੱਗ ਗਈ, ਬਿਮਾਰ ਹੋ ਗਏ, ਔਖਾ ਹੋ ਜਾਏਗਾ ਕੰਮ ਹਨਾ।
ਨਾ ਪੰਜਾਬੀ 'ਚ ਹੀ ਬੋਲੋ ਵੀਰੇ, ਔਖਾ ਹੋ ਜਾਏਗਾ ਕੰਮ ਨਾ। ਹੂੰ
ਕਾਹਨੂੰ ਡਾਕਟਰ ਨੂੰ ਪੈਸੇ ਦੇਣੇ ਫਰੀ ਦੇ, ਮੋਟੇ ਕੱਪੜੇ ਪਾ ਕੇ ਨਿਕਲੋ। ਤੇ ਇੱਕ ਲਾਸਟ ਦਿਨ ਹੈ ਅੱਜ ਦੋ ਹਜ਼ਾਰ ਚੌਵੀ ਦਾ ਹਨਾ, ਤੇ ਅੱਜ ਅਸੀਂ ਦੇਖਦੇ ਹਾਂ ਪਾਰਟੀ ਕਰਾਂਗੇ ਲਾਸਟ ਦਿਨ ਅੱਜ, ਜੋ ਤੁਸੀਂ ਕਹੋਗੇ, ਜੋ ਆਡੀਅੰਸ ਤੇਰੀ ਕਹੂਗੀ ਕਮੈਂਟਾਂ 'ਚ।
ਕੀ ਖਵਾਓਗੇ, ਕੀ ਖਵਾਓਗੇ? ਤੇ ਦੀ ਤੇ ਦੀਪ ਚੌਧਰੀ ਆਪਾਂ ਤੁਹਾਡੀ ਪ੍ਰੋਫਾਈਲ ਡੀਪੀ ਦੇਖ ਸਕਦੇ ਹਾਂ ਜਿਹੜੀ ਹੁਣੇ ਆਈ ਸੀ,
ਪ੍ਰੋਫਾਈਲ ਡੀਪੀ ਕਿਹੜੀ? ਹਾਂਜੀ ਹਾਂਜੀ ਜ਼ਰੂਰ।
ਹੁਣੇ ਕੁਝ ਦਿਖਾਇਆ ਸੀ ਤੁਸੀਂ। ਇਹ ਮੇਰਾ ਭਰਾ ਦੇਖੋ ਬਾਈ, ਇੱਥੇ ਤਾਂ ਇਹਨੇ ਟੋਪਾ ਲਿਆ ਹੋਇਆ ਤੇ ਇੱਥੇ ਦੇਖੋ ਲੁੱਕ।
ਸਿਰਾ।
ਹੂੰ।
ਇਹ ਕਿਹੜਾ? ਅੱਛਾ ਪ੍ਰੀਤ ਪਹਿਲੇ ਦੱਸਣਗੇ, ਕਿਹੜੇ ਆਰਟਿਸਟ ਵਰਗਾ ਲੱਗ ਰਿਹਾ ਦੱਸ, ਕਿਹੜੇ ਐਕਟਰ ਵਰਗਾ, ਕਿਹੜੇ ਸਿੰਗਰ ਵਰਗਾ?
ਆ ਲੱਗ ਰਿਹਾ ਬਈ ਹਸਤਿੰਦਰ ਵਰਗਾ ਲੱਗ ਰਿਹਾ ਬੰਦਾ।
ਹਸਤਿੰਦਰ ਵਰਗਾ, ਕੀ ਬਾਤ ਹੈ। ਤੇ ਹਸਤਿੰਦਰ ਵੀਰੇ ਲਾਈਕ ਜ਼ਰੂਰ ਕਰ ਦਿਓ ਯਾਰ, ਤੁਹਾਡੇ ਬਹੁਤ ਵੱਡੇ ਫੈਨ ਨੇ ਯਾਰ ਦੋਨੇ ਮੁੰਡੇ, ਮੈਂ ਵੀ ਵਿੱਚੇ ਆ ਵੀਰੇ, ਉਦੋਂ ਗੱਲਾਂ ਹੋਰ ਸੀ।
ਕੀ ਬਾਤ ਹੈ,
ਤੇ ਦੀਪ ਚੌਧਰੀ ਮੇਰਾ ਭਰਾ ਨੇ ਵਾਅਦਾ ਕੀਤਾ ਹੈ ਕਿ ਪਾਰਟੀ ਦੇਵਾਂਗੇ, ਜੇ ਇਹਨੇ ਪਾਰਟੀ ਨਾ ਦਿੱਤੀ ਤਾਂ ਆਪਾਂ ਤੁਹਾਨੂੰ ਦੱਸਾਂਗੇ, ਫਿਰ ਤੁਸੀਂ ਆਪਣੇ ਹਿਸਾਬ ਨਾਲ ਹੈਂਡਲ ਕਰਨਾ।
ਆਹ ਹਸਤਿੰਦਰ ਕੇ ਦੋ ਬੋਲ ਸੁਣਾ।
ਹਸਤਿੰਦਰ ਪਹਿਲਾਂ ਪਹਿਲਾਂ ਸ਼ਾਇਰੀ ਕਰ ਲਈਏ,
ਤੂੰ ਸੁਣਾ ਬਾਈ। ਮੈਂ ਤਾਂ
ਹਾਂ ਸ਼ਾਇਰੀ ਕਰ ਲਈ, ਇੰਨਾ ਮੈਂ ਯਾਦ ਕਰ ਲੈਂਦਾ। ਹਾਂ।
ਪਹਿਲਾਂ ਸ਼ਾਇਰੀ। ਪ੍ਰੀਤ ਮਹਿਰਾ ਜੀ ਸ਼ਾਇਰੀ ਸੁਣਾਓ। ਦੀਪ ਚੌਧਰੀ ਜੀ ਮੇਰੇ ਨਾਲ ਬਣਾਓ ਇੱਧਰ ਰੀਲ, ਮੈਂ ਮੁੜ ਜਾ, ਮੈਂ ਆਏ ਨੇ ਨਾਲੇ ਤੱਕ ਤੁਸੀਂ ਹੱਥ ਲਾ ਲੈ, ਮੈਂ ਆ ਰਿਹਾ ਇੱਕ ਮਿੰਟ, ਮੈਂ ਇੱਧਰੋਂ ਆ ਜਾਂਦਾ।
ਬਈ ਸ਼ਾਇਰੀ
ਹੂੰ ਹੂੰ
ਸਿਨੇਮੈਟਿਕ ਹੈ ਦੇਖੋ, ਪ੍ਰੋਪਰ ਵਿਊ ਆਉਣਾ ਚਾਹੀਦਾ, ਉਹਦੇ ਬਲਰ ਹੋ ਜਾਂਦੀ ਹੈ ਵੀਡੀਓ।
ਹੂੰ ਦੋਨੋਂ ਆ ਰਹੇ ਬੰਦੇ, ਦੋਨੋਂ ਬੰਦੇ ਆ ਰਹੇ, ਬਲਰ ਨਹੀਂ ਹੈ।
ਨਹੀਂ ਤੁਸੀਂ ਆਪੇ ਦੇਖੋ,
ਹੱਸ ਕੇ ਸਭ ਨਾਲ ਗੱਲ ਕਰੀਏ, ਲੜਾਈਆਂ ਕਰਕੇ ਕੀ ਲੈਣਾ।
ਕਿਆ ਬਾਤ ਹੈ। ਓਹੋ ਓਹੋ,
ਵਾਹਿਗੁਰੂ ਜੀ ਸਭ ਸੁਖੀ ਵਸਣ, ਕਿਸੇ ਦੀਆਂ ਬੁਰਾਈਆਂ ਕਰਕੇ ਕੀ ਲੈਣਾ।
ਕਿਆ ਬਾਤ ਹੈ ਜੀ, ਕਿਆ ਬਾਤ ਹੈ। ਭਰਾ ਦੀ ਸ਼ਾਇਰੀ ਇੱਕਦਮ ਓਕੇ ਹੈ, ਧਾਰਮਿਕ ਸ਼ਾਇਰੀ ਸੀ, ਸੈਡ ਸ਼ਾਇਰੀ ਸੀ, ਜੋ ਵੀ ਸੀ, ਪਰ ਬਹੁਤ ਹੀ ਕਮਾਲ ਦਾ ਲਿਖਿਆ ਭਰਾ ਨੇ। ਆਪ ਲਿਖਿਆ ਹੀ?
ਹਾਂਜੀ।
ਕਿੰਨਾ ਟਾਈਮ ਹੋ ਗਿਆ ਲਿਖਦੇ ਨੂੰ?
ਹੋ ਗਿਆ ਦੋ ਸਾਲ ਹੋ ਗਏ।
ਅੱਛਾ, ਇੱਕ ਗੱਲ ਪੁੱਛਣਾ ਚਾਹਾਂਗਾ ਛੋਟੀ ਜੀ, ਜੇ ਗੁਸਤਾਖੀ ਮਾਫ ਹੋਵੇ, ਕਿ ਤੁਹਾਡਾ ਦਿਲ ਦੁਲ ਟੁੱਟਿਆ ਜਿਹੜਾ ਇੰਨਾ ਸੈਡ ਲਿਖਦੇ ਹੋ?
ਪੁੱਛੋ ਪੁੱਛੋ।
ਸੱਚ ਸੱਚ ਦੱਸਣਾ ਜੀ।
ਨਹੀਂ ਯਾਰ, ਦਿਲ ਤਾਂ ਨੀ ਟੁੱਟਿਆ।
ਫਿਰ ਇਹ ਕੀ ਟੁੱਟਿਆ ਤੁਹਾਡਾ ਜਿਹੜਾ ਇੰਨੀ ਸੈਡ ਲਿਖਦੇ ਹੋ?
ਦਿਲ ਹੀ ਟੁੱਟਿਆ ਯਾਰ, ਤਾਂ ਹੀ ਲਿਖਦੇ ਆ।
ਇਹ ਦੀਪ ਚੌਧਰੀ ਜੀ ਦੂਰੋਂ ਵੀਡੀਓ ਬਣਾ ਰਹੇ ਆ, ਮੈਨੂੰ ਲੱਗਦਾ ਕਿ ਪੱਕਾ ਮੈਨੂੰ ਬਲਰ ਕਰਨਗੇ, ਮੇਰੀ ਵੀਡੀਓ ਦੀ ਮਾਂ ਭੈਣ ਕਰਨਗੇ ਅੱਜ ਇਹ।
ਨਹੀਂ ਨਹੀਂ, ਸਹੀ ਆ ਰਿਹਾ।
ਤੇ ਪ੍ਰੀਤ ਮੇਰਾ ਜੀ, ਦੋ ਕੁ ਲਾਈਨਾਂ ਦੀ ਹਸਤਿੰਦਰ ਦੀ ਹੋ ਜਾਣਾ।
ਸਤਿੰਦਰ ਦੀਆਂ ਹਲੇ ਯਾਦ ਨਹੀਂ ਯਾਰ।
ਹੂੰ।
ਚੱਲ ਗਾ ਗਾ।
ਕਿਹੜਾ ਗਾਣਾ?
ਛੱਪੜਾਂ ਵਿੱਚ।
ਨਹੀਂ, ਗਾ ਨਹੀਂ ਗਾਣਾ।
ਇੱਧਰੋਂ ਦੋ।
ਸ਼ਾਇਰੀ।
ਛੱਪੜਾਂ ਵਿੱਚ ਸਮੁੰਦਰੀ ਛੱਲਾਂ ਕਿੱਥੇ ਬਣਦੀਆਂ ਨੇ, ਦੂਜੀ ਵਾਰੀ ਪਹਿਲੀਆਂ ਗੱਲਾਂ ਕਿੱਥੇ ਬਣਦੀਆਂ ਨੇ, ਦੂਜੀ ਵਾਰੀ ਪਹਿਲੀਆਂ ਗੱਲਾਂ ਕਿੱਥੇ ਬਣਦੀਆਂ ਨੇ।
ਇਸ਼ਕ ਪੀੜ
ਮਰ ਜਾਣੀ ਅੱਖਾਂ ਥਾਣੀ ਰੋੜ ਲਈ, ਅਸੀਂ ਇੱਕ ਦੂਜੇ ਦਾ ਭਲਾ ਸੋਚ ਕੇ ਯਾਰੀ ਤੋੜ ਲਈ, ਅਸੀਂ ਇੱਕ ਦੂਜੇ ਦਾ ਭਲਾ ਸੋਚ ਕੇ ਯਾਰੀ ਤੋੜ ਲਈ।
ਕਿਆ ਬਾਤ ਹੈ, ਕਿਆ ਬਾਤ ਹੈ। ਸੁਰੀਲੇ ਤਾਂ ਹੈਗੇ ਆ ਬਾਈ ਬੰਦੋ ਦੋਨ- ਬੰਦੇ ਦੋਨੋਂ।
ਇਹ ਬੰਦਾ ਯਾਰ ਮੈਂ ਪਹਿਲੀ ਵਾਰ ਦੇਖਿਆ।
ਇਹ ਪਹਿਲੀ ਵਾਰ ਨਹੀਂ, ਇਹਨੂੰ ਇਹ ਪੁੱਛੋ ਕਿ ਭਰਾਵਾ ਵੀਡੀਓ ਬਣਾ ਕੌਣ ਰਿਹਾ ਤੇ ਕਿਹਦੇ ਚੈਨਲ ਤੇ ਪੈਣੀ ਹੈ, ਕਿਹਦੇ ਤੂੰ ਦੇਖ ਰਿਹਾ, ਤੂੰ ਦੇਖ ਕਿੱਥੇ ਰਿਹਾ
ਬਾਈ Piyare Khan ਉੱਨੀ ਸੌ ਸਤਾਨਵੇਂ।
ਯਾ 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 ਬ్రో ਯਾ। ਤੇ ਮੇਰੇ ਬਾਰੇ ਕੋਈ ਦੋ ਸ਼ਬਦ ਕਹਿਣਾ ਚਾਹੋਗੇ ਯਾਰ? ਤੁਹਾਡਾ ਪਰਮ ਮਿੱਤਰ ਆ, ਤੁਸੀਂ ਇੱਕ ਵੀ ਤਾਰੀਫ ਕੀਤੀ ਹੈ, ਮੈਂ ਤੁਹਾਡੇ ਤਾਰੀਫਾਂ ਦੇ ਪੁਲ ਬੰਨਤੇ। ਤੁਸੀਂ ਇੱਕ ਵੀ ਕੋਈ ਚੰਗੀ ਗੱਲ ਕੀਤੀ ਹੈ ਮੇਰੇ ਬਾਰੇ?
ਚੰਗੀਆਂ ਕੀਤੀ, ਮਾੜਾ ਤਾਂ ਕੁਝ ਕਿਹਾ ਨਹੀਂ।
ਚੰਗਾ ਕੀ ਕੀਤਾ ਤੁਸੀਂ? ਬਸ ਇੰਨਾ ਕਹਿੰਦਾ Piyare Khan ਹੈ ਉੱਨੀ ਸੌ ਸਤਾਨਵੇਂ ਮਾਡਲ।
ਬੰਦਾ ਬਹੁਤ
ਨਹੀਂ ਨਹੀਂ, ਕੋਈ ਗਾਣਾ ਗੁਣਾ ਸੁਣਾ ਕੋਈ।
ਗਾਣਾ ਕਿਹੜਾ ਸੁਣਾਈਏ? ਕਿਹੜਾ ਸੁਣਾਈਏ?
ਕੋਈ ਵੀ ਸੁਣਾ ਦੇ, ਸਿੱਧੂ ਮੂਸੇਵਾਲੇ ਦਾ ਸੁਣਾ ਦੇ।
ਦੋ ਲਾਈਨਾਂ ਚੱਲ।
ਸਿੱਧੂ ਮੂਸੇਵਾਲਾ?
ਹਾਂ।
ਹੂੰ, ਕੋਈ ਚੱਕਵਾਂ ਜਿਹਾ ਦੱਸੋ ਬਾਈ ਦਾ।
ਚੱਕਵਾਂ ਜਿਹੜਾ ਤੇਰਾ ਦਿਲ ਕਰੇ।
ਲੈ ਵੀ ਸਿੱਧੂ ਮੂਸੇਵਾਲੇ ਬਾਈ ਦੇ ਆਪਾਂ ਬਹੁਤ ਕੱਟੜ ਫੈਨ ਆ, ਬੜੇ ਫੈਨ ਆ। ਐਦਾਂ ਮੰਨ ਲਓ ਕਿ ਜਦੋਂ ਸਾਡੇ ਤੇ ਜਨੂਨ ਨਹੀਂ ਨਾ ਹੁੰਦਾ, ਪੂਰੇ ਟੁੱਟ ਚੁੱਕੇ ਹੁੰਦੇ ਆ ਅੰਦਰੋਂ, ਦੁਖੀ ਹੁੰਦੇ ਆ, ਉਦਾਸ ਹੁੰਦੇ ਆ। ਖਾਸ ਕਰ ਜਦੋਂ ਮੈਂ ਆਪਣੇ ਟੂ ਵੀਲਰ ਤੇ ਕਿਤੇ ਜਾ ਰਿਹਾ ਹੁੰਦਾ ਨਾ, ਤਾਂ ਕੰਨਾਂ 'ਚ ਹੈੱਡਫੋਨ ਲਾਉਂਦਾ, ਮੈਂ ਲਾਉਂਦਾ ਨਹੀਂ ਸੀ, ਬਟ ਸਿੱਧੂ ਮੂਸੇਵਾਲੇ ਬਾਈ ਦੇ ਗਾਣੇ ਮੈਂ ਦੋ ਸਾਲ ਰਿਪੀਟ ਤੇ ਸੁਣੇ ਆਫਟਰ ਡੈਥ ਉਹਨਾਂ ਦੀ। ਤੇ ਉਹਨਾਂ ਦਾ ਇੱਕ ਗਾਣਾ ਬੜਾ ਘੈਂਟ ਹੈ, ਮੈਨੂੰ ਮੋਟੀਵੇਟ ਬਹੁਤ ਕਰਦਾ, ਹਰ ਗਾਣਾ ਮੋਟੀਵੇਟ ਕਰਦਾ। ਹੂੰ ਹੋ ਮੋਢਿਆਂ ਤੇ ਕਾਲਜੀ ਦੇ ਪਾਉਂਦਾ ਬੋਲੀਆਂ, ਬੀਬਾ ਦਿਲਕਾਰ ਜੀ ਦੀ ਸ਼ਾਇਰੀ ਬਣਦੀ। ਹੋ ਗਿਣਤੀ ਦੇ ਦਿਨ ਉਹ ਜੇ ਹੁੰਦੇ ਜੱਗ ਤੇ, ਅੰਤ ਨੂੰ ਤਰੱਕੀ ਜੀ ਦੀ ਵੈਰੀ ਬਣਦੀ। ਹੋ ਮਰਦ ਮਸ਼ੂਕਾਂ ਵਾਂਗੂ ਮੌਤ ਡੀਕਦਾ, ਖੋਰੇ ਕਦੋਂ ਖੜਕਾਊ ਦਰਵਾਜ਼ਾ ਮਿੱਠੀਏ। ਚੋਬਰ ਦੇ ਚਿਹਰੇ ਉੱਤੇ ਨੂਰ ਦੱਸਦਾ ਨੀ ਇਹਦਾ ਉੱਠੂਗਾ ਜਵਾਨੀ ਚ ਜਨਾਜ਼ਾ ਮਿੱਠੀਏ। ਚੋਬਰ ਦੇ ਚਿਹਰੇ ਉੱਤੇ ਨੂਰ ਦੱਸਦਾ ਨੀ ਇਹਦਾ ਉੱਠੂਗਾ ਜਵਾਨੀ ਚ ਜਨਾਜ਼ਾ ਮਿੱਠੀਏ।
ਵਾਹ ਵਾਹ, ਕੀ ਬਾਤ ਹੈ ਬਾਈ, ਬਹੁਤ ਸੋਹਣਾ ਗਾਇਆ।
ਗੁਸਤਾਖੀ ਮਾਫ ਦੋਸਤੋ।
ਅੱਜ ਤੇਰੇ ਤੇ ਇੱਕ ਮਿਰਜ਼ਾ ਗਾਣਾ ਸੁਣਨਾ ਯਾਰ।
ਮਿਰਜ਼ਾ ਭਰਾਵਾ ਕਾਹਨੂੰ ਆਵਾਜ਼ ਦੀ ਤੂੰ।
ਨਾ ਨਾ, ਗਾ ਯਾਰ।
ਗਾ ਯਾਰ, ਵਧੀਆ ਗਾਉਂਦਾ ਤੂੰ।
ਮਿਰਜ਼ੇ ਦਾ ਪੈਰਾ ਗਾਉਂਦੇ ਆ, ਵਿੱਚ- ਵਿੱਚੋਂ ਸਟਾਰਟ ਕਰਦੇ ਆ, ਪੂਰਾ ਨਹੀਂ।
ਐਨ ਪੂਰਾ। ਨਾ ਨਾ, ਉਹੀ ਪੂਰੀ ਐਨ ਫੀਲਿੰਗ ਲਗਾਈ।
ਓਕੇ, ਹੇਕ ਰਹਿਣ ਦਿੰਦੇ, ਅੱਜ ਗੱਲ ਥੋੜਾ ਜਿਹਾ ਡਾਊਨ ਹੈ।
ਹਾਂ,
ਤੇ ਭਰਾਵੋ ਮਾਫ ਕਰੋ, ਹੈਗਾ ਮੈਂ ਬੇਸੁਰਾ ਹੀ ਹੈ, ਬਸ ਅੰਦਰੋਂ ਇੱਕ ਦਿਲ ਕਰਦਾ ਯਾਰ ਗਾਣ ਦਾ, ਜੇ ਸਿੱਧੀ ਗੱਲ ਕਰਾਂ। ਹਰ ਇੱਕ ਚ ਕੀੜਾ ਹੁੰਦਾ ਗਾਣ ਦਾ, ਆਪਣੇ ਚ ਵੀ ਹੈ। ਤੇ ਦੋ ਭਰਾ ਬੈਠੇ, ਇਹਨਾਂ ਨੂੰ ਵੀ ਲਿਖਣ ਗਾਣ ਦਾ ਪੂਰਾ ਕੀੜਾ ਹੈ। ਸਹੀ ਗੱਲ ਹੈ ਨਾ ਬਾਈ?
ਸਹੀ ਸਹੀ ਸਹੀ।
ਸਹੀ ਗੱਲ ਹੈ।
ਠੀਕ ਹੈ ਨਾ? ਤੇ ਖਾਸ ਕਰ ਆਪਾਂ ਪੰਜਾਬੀ ਬੰਦਿਆਂ ਦੇ ਪੰਜਾਬੀ ਬੰਦਿਆਂ 'ਚ ਕੁਦਰਤੀ ਹੁੰਦੀ ਹੈ ਚੀਜ਼, ਪੈਦਾਇਸ਼ੀ।
ਹੁੰਦਾ ਹੀ ਹੁੰਦਾ ਹੀ ਹੁੰਦਾ ਹੈ।
ਤੇ ਮਿਰਜ਼ੇ ਦਾ ਗਾਣਾ ਗਾਉਂਦੇ, ਹੋ ਚੜਦੇ ਮਿਰਜ਼ੇ ਖਾਨ ਨੂੰ ਵੱਡੀ ਭਾਬੀ ਲੈਂਦੀ ਥੰਮ, ਵੇ ਮੈਂ ਕਦੇ ਨਾ ਦਿਓਰ ਵੰਗਾਰਿਆ, ਜੱਟਾ ਕਦੇ ਨਾ ਆਇਓ ਕੰਮ। ਆਖੇ ਲੱਗ ਮਨ ਮੇਰੀਆਂ ਮੇਰੀਆਂ ਬੱਕੀ ਮੋੜ ਤਬੇਲੇ ਮਨ ਵੇ, ਹਾ ਏ ਹਾ ਏ ਹਾ। ਤੇ ਇੱਕ ਇਹਦਾ ਅਗਲਾ ਪੈਰਾ ਬਾਈ, ਮੈਂ ਗ੍ਰੈਜੂਏਸ਼ਨ ਟਾਈਮ ਜਦੋਂ ਮਿਊਜ਼ਿਕ ਰੱਖਿਆ ਸੀ ਨਾ ਕਾਲਜ, ਉਦੋਂ ਮੈਂ ਪੜ੍ਹਿਆ ਸੀ ਇੱਕ ਲੈਕਚਰ ਪੰਜਾਬੀ ਦੀ ਬੁੱਕ 'ਚ ਤੇ ਗਾਉਂਦੇ ਵੀ ਸੁਣਿਆ ਸੀ ਕਿਸੇ ਨੂੰ, ਸੀਨੀਅਰ ਨੂੰ।
ਹੂੰ।
ਉਹ ਪੈਰਾ ਸੀ, ਹੋ ਬਦਰੇ ਸ਼ਾਹ ਫਕੀਰ ਤੇਰੀ ਇੱਕ ਜੱਟੀ ਅਰਜ਼ ਕਰੇ, ਬੱਕਰਾ ਦਿੰਨੀਆਂ ਪੀਰ ਦਾ ਮੇਰੇ ਸਿਰ ਦਾ ਸਾਈਂ ਮਰੇ। ਹੋ ਪੰਜ ਸੱਤ ਮਰਨ ਗਵਾਂਡਣਾ, ਬਾਕੀ ਰਹਿੰਦੀਆਂ ਨੂੰ ਤਾਪ ਚੜੇ। ਕੁੱਤੀ ਮਰੇ ਫਕੀਰ ਦੀ ਜਿਹੜੀ ਚੌਂ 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 ਨਿਤ ਕਰੇ। ਗਲੀਆਂ ਹੋ ਜਾਣ ਸੁੰਨੀਆਂ ਸੁੰਨੀਆਂ, ਵਿੱਚ ਮਿਰਜ਼ਾ ਯਾਰ ਫਿਰੇ। ਏ ਹਾ ਏ ਹਾ ਏ ਹਾ, ਨਿੰਗਣ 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 ਨਿੰਗਣ।
ਘੈਂਟ ਗਾਇਆ ਬਾਈ ਨੇ ਯਾਰ ਇਹਦਾ।
ਬਹੁਤ ਸੋਹਣਾ ਗਾਇਆ ਬਾਈ, ਸਿਰਾ ਸਿਰਾ।
thank you, thank you ਭਰਾਵਾ, ਸੋ ਮੱਚ। ਹੋਰ ਕੋਈ ਸੇਵਾ?
ਬਸ ਸੇਵਾ ਕੁਛ ਨਹੀਂ, ਪਾਰਟੀ ਲੈਂਦੇ ਅੱਜ ਤੇਰੇ ਤੇ।
ਦੇਖੋ ਭਰਾਵੋ, ਮੈਂ ਤਾਂ ਗਰੀਬ ਜਿਹਾ ਬੰਦਾ ਬਾਈ, ਰੋਣੀ ਆ ਗਈ ਜਦੋਂ ਪਾਰਟੀ ਦਾ ਨਾਮ।
ਹੂੰ। ਗਰੀਬ ਬੰਦਾ ਨਹੀਂ ਹੈਗਾ। ਤੇਰੇ ਵੀਹ ਹਜ਼ਾਰ ਕਿੰਨੇ ਫੋਲੋਵਰ ਹੈ?
ਇੱਕੀ ਹਜ਼ਾਰ ਅੱਠ ਸੌ ਫੋਲੋਵਰ।
ਆ ਦੇਖੋ।
ਇੱਕੀ ਹਜ਼ਾਰ ਅੱਠ ਸੌ।
ਉਹ ਭਰਾ, ਉਹ ਨਹੀਂ ਹੋਏ, ਇਹ ਨਹੀਂ ਦਿਖਾਈਦਾ ਹੁੰਦਾ ਭਰਾਵਾ।
ਇਹ ਦੇਖ।
ਨਹੀਂ ਨਹੀਂ, ਗਰੀਬ ਕਹਿ ਰਿਹਾ ਨਾ ਤੂੰ।
ਹੂੰ ਹੂੰ
ਦੇਖੋ ਦੋਸਤੋ, ਹੈਗਾ ਗਰੀਬੀਆਂ ਕੁੱਲ ਮਿਲਾ ਕੇ ਮੈਂ ਤੇ ਯਾਰੀ ਆ ਆਪਣੇ ਪੱਲੇ ਯਾਰ, ਗਰੀਬ
ਹੂੰ,
ਹੂੰ ਹੂੰ।
ਕਾਹਦੇ ਆ?
ਸਹੀ ਗੱਲ ਹੈ।
ਜਿਹਦੇ ਕੋਲ ਸੱਚੀ ਯਾਰੀ ਹੋਵੇ ਬੰਦਾ ਅਮੀਰ ਹੁੰਦਾ ਹੈ।
ਹੋਰ ਕੁਛ ਕੁਛ ਆਡੀਅੰਸ ਨੂੰ ਬੋਲਣਾ ਚਾਹੋਗੇ?
ਕੀ ਬੋਲੀਏ ਦੱਸੋ?
ਹਾਂ, ਆਪਣਾ ਸੱਤ ਮਿੰਟ ਦਾ ਹੋ ਗਿਆ, ਸਾਢੇ ਸੱਤ ਮਿੰਟ ਦਾ।
ਚਮਕੀਲਾ ਲਾ ਦਈਏ?
ਦਸ ਕੁ ਮਿੰਟ ਦਾ ਕਰਨਾ ਕਿ ਘੱਟ?
ਹਾਂ, ਬਾ ਬਹੁਤ ਕਰ ਲੈਂਦੇ ਥੋੜਾ ਜਿਹਾ ਵੱਧ। ਕਿਹੜਾ ਚਮਕੀਲਾ ਲਾ ਦਈਏ?
ਦੋ ਸੌ ਪਚਾਨਵੇਂ ਆਂਦਾ, ਉਹ ਵਧੀਆ ਯਾਰ।
ਉਹ ਦੱਸ ਪੁੱਤ ਤੇਰਾ ਹੈੱਡ ਡਾਊਨ ਕਾਸ ਤੋਂ, ਚੰਗਾ ਭਲਾ ਹੱਸਦਾ ਸੀ ਮੋਹਣ ਕਾਸ ਤੋਂ। ਆ ਜਿਹੜੇ ਦਰਵਾਜ਼ੇ ਉੱਤੇ ਬੋਰਡ ਚੱਕੀ ਖੜਿਆ, ਮੈਂ ਚੰਗੀ ਤਰ੍ਹਾਂ ਜਾਣਦਾ ਆ ਕੌਣ ਕਾਸ ਤੋਂ। ਕੁਛ ਇੱਥੇ ਚਾਂਦੀ ਚਮਕਾਉਣਾ ਚਾਹੁੰਦੇ ਨੇ, ਕੁਛ ਤੈਨੂੰ ਫੜ ਥੱਲੇ ਲਾਉਣਾ ਚਾਹੁੰਦੇ ਨੇ, ਕੁਛ ਕਨੇ ਆਏ ਇੱਥੇ ਭੁੱਖੇ ਫੇਮ ਦੇ, ਨਾਮ ਤੇਰਾ ਲੈ ਕੇ ਅੱਗੇ ਆਉਣਾ ਚਾਹੁੰਦੇ ਨੇ। ਮੁਸੀਬਤ ਤਾਂ ਮਰਦਾਂ ਤੇ ਪੈਂਦੀ ਰਹਿੰਦੀ ਏ, ਦਬੀ ਨਾ ਤੂੰ ਦੁਨੀਆ ਸਵਾਦ ਲੈਂਦੀ ਏ। ਨਾਲੇ ਜਿਹੜੇ ਰਸਤੇ ਤੇ ਤੂੰ ਤੁਰਿਆ, ਇੱਥੇ ਬਦਨਾਮੀ ਹਾਈ ਰੇਟ ਮਿਲੂਗੀ, ਨਿਤ ਕੰਟਰੋਵਰਸੀ ਕ੍ਰੀਏਟ ਮਿਲੂਗੀ, ਧਰਮਾਂ ਦੇ ਨਾਮ ਤੇ ਡਿਬੇਟ ਮਿਲੂਗੀ। ਸੱਚ ਬੋਲੇਗਾ ਤਾਂ ਮਿਲੂ ਦੋ ਸੌ ਪਚਾਨਵੇਂ, ਜੇ ਕਰੇਗਾ ਤਰੱਕੀ ਪੁੱਤ ਹੇਟ ਮਿਲੂਗੀ।
ਹੈਪੀ
ਤੇ ਦੋਸਤੋ, ਸਿੱਧੂ ਬਾਈ ਦਾ ਤਾਂ ਮੈਂ ਦਿਲੋਂ ਫੈਨ ਆ ਯਾਰ, ਹਰ ਗਾਣਾ ਮੋਟੀਵੇਟ ਕਰਦਾ ਬਾਈ ਦਾ ਨਾ। ਗਾਣਾ ਕਹਿ ਦੋ ਬਾਈ ਦਾ, ਰਾਈਟਰ ਵੀ ਵਧੀਆ, ਸਿੰਗਰ ਵੀ ਵਧੀਆ ਤੇ ਇੱਕ ਕੰਪੋਜ਼ਰ ਦੇ ਤੌਰ ਤੇ ਬਹੁਤ ਵਧੀਆ ਕਿ ਇੱਕ ਮੁਰਦੇ ਵਿੱਚ ਜਾਨ ਪਾ ਦੇਣ। ਜਿਹੜਾ ਬੰਦਾ ਜਿਹਦੀ ਰੂਹ ਮਰ ਚੁੱਕੀ ਹੁੰਦੀ ਹੈ ਨਾ, ਜਿਹੜਾ ਜ਼ਿੰਦਗੀ 'ਚੋਂ ਹਾਰ ਚੁੱਕਿਆ ਹੁੰਦਾ, ਉਹ ਬੰਦੇ 'ਚ ਜਨੂਨ ਭਰਦੇ ਆ ਸਿੱਧੂ ਬਾਈ ਦਾ ਗਾਣਾ।
ਸਹੀ ਗੱਲ ਹੈ ਬਾਈ।
ਮੈਂ ਜੇ ਆਪਣੀ ਗੱਲ ਕਰਾਂ, ਮੈਂ ਲਾਈਫ 'ਚ ਬਹੁਤ ਜ਼ਿਆਦਾ ਕਈ ਵਾਰ ਸੈਡ ਹੋ ਜਾਂਦਾ ਤੇ ਬਹੁਤ ਜ਼ਿਆਦਾ ਮੇਰੇ ਨਾ ਡਾਊਨ ਹੀ ਹੋ ਜਾਂਦਾ ਵੀ ਮਰ ਜਾ ਕਿਤੇ ਜਾ ਕੇ, ਇਦਾਂ ਦਾ ਕੁਝ ਖਿਆਲ ਆ ਜਾਂਦਾ ਕਿ ਆਪਣੇ ਆਪ ਨੂੰ ਖਤਮ ਕਰ ਲਈਏ ਨਾ, ਹ- ਹਾਲਾਤ ਕੁਝ ਇਦਾਂ ਦੇ ਪੈਦਾ ਹੋ ਜਾਂਦੇ ਆ। ਬਟ ਜਦੋਂ ਸਿੱਧੂ ਬਾਈ ਦਾ ਕੋਈ ਵੀ ਗਾਣਾ ਸੁਣ ਲੈਂਦੇ, ਮੋਟੀਵੇਟ ਕੇ ਨਹੀਂ ਯਾਰ, ਮਾਰ ਗੋਲਾ ਦੁਨੀਆ ਨੂੰ, ਅੱਗੇ ਵਧ, ਅੱਗੇ ਤੁਰ। ਠੀ- ਆਪਣੇ ਤੋਂ ਵੀ ਥੱਲੇ ਲੋਕ ਪਏ ਨੇ, ਜਿਹੜਾ ਆਪਣਾ ਦੁੱਖ ਹਮੇਸ਼ਾ ਵੱਡਾ ਲੱਗਦਾ, ਬਟ ਦੁਖੀ ਤੋਂ ਦੁਖੀ ਲੋਕ ਪਏ ਨੇ, ਹਨਾ ਜੀ। ਤੇ ਬਾਕੀ ਸਪੋਰਟ ਕਰਿਓ, ਤੁਹਾਡੀ ਖਿਦਮਤ 'ਚ ਹਮੇਸ਼ਾ ਹਾਜ਼ਰ ਹਾਂ। ਬਲੌਗ ਲੈ ਕੇ, ਸ਼ਾਰਟ ਮੂਵੀ ਲੈ ਕੇ, ਰੀਲਾਂ ਲੈ ਕੇ ਲੱਗੇ ਹੋਏ ਆ ਬਸ ਯਾਰ ਆਪਣਾ ਸਟਰਗਲ ਕਰਨ। ਤੇ ਆਪਣੇ ਭਰਾਵਾਂ ਦੀ ਆਪਾਂ ਨੂੰ ਸਪੋਰਟ ਹੈ। ਜਿੰਨੇ ਮੇਰੇ ਯਾਰ ਮਿੱਤਰ ਨੇ, ਉਹਨਾਂ ਨੂੰ ਮੈਂ ਯਾਰ ਮਿੱਤਰ ਨਹੀਂ, ਉਹਨਾਂ ਨੂੰ ਮੈਂ ਭਰਾ ਸਮਝਦਾ ਆਪਣੇ। ਕਿਉਂ ਬਈ?
ਸਹੀ ਗੱਲ ਹੈ।
ਸਹੀ ਗੱਲ ਹੈ।
ਠੀਕ ਹੈ ਨਾ, ਯਾਰ ਮਿੱਤਰ ਤੇ ਭਰਾਵਾਂ 'ਚ ਕੋਈ ਬਹੁਤਾ ਫਰਕ ਨਹੀਂ ਹੁੰਦਾ। ਗੱਲ ਇਹ ਹੈ ਕਿ ਜਿਹੜਾ ਬੰਦਾ ਤੁਹਾਡੇ ਨਾਲ ਸਮੇਂ 'ਚ ਖੜ ਗਿਆ, ਤੁਹਾਡਾ ਭਰਾ ਹੀ ਹੈ, ਤੁਹਾਡਾ ਆਪਣਾ ਹੈ ਉਹ।
ਸਹੀ ਗੱਲ ਹੈ।
ਤੇ ਹੁਣ ਦਿਓ ਇਜਾਜ਼ਤ ਤੇ ਵੱਧ ਤੋਂ ਵੱਧ ਸਪੋਰਟ ਕਰਿਓ।
ਬਾਕੀ
ਤੇ ਦੀਪ ਚੌਧਰੀ ਜੀ, ਕੁਝ ਕਹਿਣਾ ਚਾਹੋਗੇ?
ਨਹੀਂ, ਬਸ ਕਰਦੇ ਆਂ ਬੰਦ ਨਾ।
ਠੀਕ ਹੈ, ਤੇ ਪ੍ਰੀਤ ਜੀ ਤੁਸੀਂ?
ਨਵੇਂ ਸਾਲ ਦੀਆਂ ਸਭ ਨੂੰ ਮੁਬਾਰਕਾਂ।
ਤੇ ਐਂਡ 'ਚ ਬਾਈ, ਅੱਜ ਆਖਰੀ ਦਸੰਬਰ ਦਾ ਦਿਨ ਹੈ, ਮਤਲਬ ਦੋ ਹਜ਼ਾਰ ਚੌਵੀ ਦਾ ਆਖਰੀ ਦਿਨ ਹੈ, ਇਕੱਤੀ ਦਸੰਬਰ। ਤੇ ਕੱਲ ਤੋਂ ਨਵਾਂ ਸਾਲ ਸਭ ਲਈ ਖੁਸ਼ੀਆਂ ਭਰਿਆ ਆਵੇ, ਸਭ ਦੀ ਜ਼ਿੰਦਗੀ ਨੂੰ ਹਸੀਨ ਬਣਾਵੇ, ਸਭ ਨੂੰ ਖੂਬ ਤਰੱਕੀ ਦੇਵੇ। ਤੇ ਅਸੀਂ ਪ੍ਰਮਾਤਮਾ ਅੱਗੇ ਇਹੀ ਦੁਆ ਕਰਦੇ ਹਾਂ ਕਿ ਸਭ ਨੂੰ ਖੁਸ਼ੀ ਤੇ ਹੱਸਦਾ ਭੱਸ- ਹੱਸਦਾ ਵਸਦਾ ਰੱਖੀ। ਥੋੜੀ ਜ਼ਬਾਨ ਫਿਸਲ ਤੇ ਮਾਫ ਕਰਨਾ, ਗਲਤੀ ਮੈਂ ਇਧਰ ਉਧਰ ਹੋ ਜਾਤਾ ਹੂੰ। ਤੇ ਮਿਲਦੇ ਹਾਂ ਦੋਸਤੋ ਇਸੇ ਨਾਲ next vlog. Keep supporting, take care, love you all.